ਕੀ ਹਾਲ ਹੈ ਦੋਸਤੋ? ਦੋਸਤੋ, ਇਹ ਆਪਣਾ ਅੱਜ ਆਪਾਂ ਡਿਸਕਸ ਕਰਾਂਗੇ ਇਸ ਵੀਡੀਓ 'ਚ ਤੀਸਰੀ ਕੈਂਡਲ ਤੀਸਰੀ ਕੈਂਡਲ ਥਰਡ candles ਪੈਟਰਨ ਆਪਣਾ ਜਿਹੜਾ ਅੱਜ ਆਪਾਂ ਕਰਾਂਗੇ ਡਿਸਕਸ ਇਸ ਵੀਡੀਓ 'ਚ। ਪਹਿਲੀ ਸੀ ਆਪਣੀ ਡੋਜੀ ਕੈਂਡਲ, ਦੂਸਰੀ ਸੀ ਆਪਣੀ ਇਨਗਲਫਿੰਗ ਕੈਂਡਲ, ਇਹ ਤੀਸਰੀ ਤੇ ਲਾਸਟ ਕੈਂਡਲ ਹੈ ਜਿਹੜੀ ਤੁਸੀਂ ਮੇਨ ਪੁਆਇੰਟ ਤੇ ਦੇਖਣੀ ਹੈ ਕਿ ਮੇਨ ਪੁਆਇੰਟ ਤੇ ਜਦੋਂ ਇਹ ਕੈਂਡਲ ਬਣੇ ਤਾਂ ਤੁਹਾਨੂੰ ਕੀ ਸਿਗਨਲ ਮਿਲ ਰਿਹਾ ਹੈ, ਇਹਦੇ ਪਿੱਛੇ ਲੌਜਿਕ ਕੀ ਹੈ, ਇਹ ਕੈਂਡਲ ਕਿਉਂ ਬਣ ਰਹੀ ਹੈ। ਬਟ ਬਣੇ ਕਿਸੇ ਮੇਨ ਸਪੋਰਟ ਜਾਂ ਰੈਜ਼ਿਸਟੈਂਸ ਤੇ ਜਾਂ ਕਿਸੇ ਟ੍ਰੈਂਡ ਲਾਈਨ ਤੇ ਬਣੇ ਉਦੋਂ ਤੁਸੀਂ, ਜਾਂ ਕਿਸੇ ਹੋਰੀਜ਼ੋਨਟਲ ਲਾਈਨ ਤੇ ਬਣੇ, ਤੁਸੀਂ ਡਿਮਾਂਡ ਸਪਲਾਈ ਕਿਤੇ ਵੀ ਬਣੇ, ਬਟ ਮੇਨ ਮੇਨ ਜ਼ੋਨ ਤੇ ਬਣੇ ਕਿਸੇ ਤੇ, ਉਦੋਂ ਤੁਸੀਂ ਕੀ ਐਕਸ਼ਨ ਲੈਣਾ ਹੈ ਉਹ ਆਪਾਂ ਗੱਲ ਕਰਾਂਗੇ। ਇਸ ਕੈਂਡਲ ਦਾ ਨਾਮ ਹੈ ਦੋਸਤੋ ਲੌਂਗ ਵਿਕ ਕੈਂਡਲ। ਹੁਣ ਹੋਰ ਕਈ ਇਹਨਾਂ ਦੇ ਨਾਮ ਹਨ, ਜਿਵੇਂ ਨਾਮ ਲਿਆ ਜਾਂਦਾ ਹੈ ਹੈਮਰ, ਹੈਮਰ ਕੈਂਡਲ ਬਣ ਗਈ ਜੀ, ਰਾਈਟ, ਹੈਂਗਿੰਗ ਮੈਨ ਹੈਂਗਿੰਗ ਮੈਨ ਬਣ ਗਈ ਜੀ, ਹੈਂਗਿੰਗ ਮੈਨ ਬਣ ਗਈ। ਇਹ ਆਪਦੇ ਆਪਦੇ ਦੁਬਾਰਾ ਜਿਹੜੇ ਐਨਾਲਾਈਜ਼ ਕਰਦੇ ਨੇ ਉਹਨਾਂ ਨੇ ਆਪਦਾ ਆਪਦੇ ਨਾਮ ਰੱਖੇ ਹੋਏ ਹਨ ਯਾਦ ਰੱਖਣ ਵਾਸਤੇ, ਬਟ ਜ਼ਿਆਦਾ ਨਾਮ ਦੇ ਚੱਕਰਾਂ 'ਚ ਨਾ ਪਿਆ ਜੀ। ਸਿਰਫ ਤੁਹਾਨੂੰ ਲੌਜਿਕ ਪਤਾ ਹੋਣਾ ਚਾਹੀਦਾ ਕਿ ਇਹ ਕੈਂਡਲ ਕਿਉਂ ਬਣ ਰਹੀ ਹੈ, ਇਹਦੇ ਪਿੱਛੇ ਲੌਜਿਕ ਕੀ ਹੈ, ਸਿਰਫ ਇਹ ਯਾਦ ਰੱਖਿਓ। ਨਾਮ ਨੂਮ ਦੇ ਪਿੱਛੇ ਕੁਝ ਨਹੀਂ ਪਿਆ ਹੋਇਆ। ਸਿੰਪਲ ਤੁਸੀਂ ਯਾਦ ਰੱਖੋ ਕਿ ਤੁਹਾਡੇ ਮਾਈਂਡ 'ਚ ਇਹ ਚੀਜ਼ ਸਟਿਕ ਹੋਣੀ ਸਟਕ ਹੋਣਾ ਚਾਹੀਦਾ, ਤੁਹਾਡਾ ਮਾਈਂਡ ਨਾਲ ਦੀ ਨਾਲ ਸਿਗਨਲ ਦੇਵੇ ਕਿ ਇਹ ਕੈਂਡਲ ਕਿਹੜੀ ਬਣੀ ਹੈ, ਹੁਣ ਮੈਨੂੰ ਕੀ ਸਿਗਨਲ ਮਿਲ ਰਿਹਾ ਹੈ। ਪਹਿਲਾਂ ਬਸ ਸਿਰਫ ਲੌਜਿਕ ਸਮਝੋ ਇਹਦੇ ਪਿੱਛੇ ਕੀ ਹੈ, ਇਹ ਕੈਂਡਲ ਕਿਉਂ ਬਣ ਰਹੀ ਹੈ। ਹੁਣ ਮੰਨ ਲਓ ਜੇਕਰ ਇਸ ਤਰ੍ਹਾਂ ਦੀ ਕੈਂਡਲ ਬਣੀ ਹੈ, ਉੱਪਰ ਲੰਬੀ ਸਾਰੀ ਵਿਕ ਹੈ, ਠੀਕ ਹੈ, ਥੱਲੇ ਛੋਟੀ ਜਿਹੀ ਬਾਡੀ ਹੈ, ਬਾਡੀ ਚਾਹੇ ਛੋਟੀ ਹੋਵੇ ਚਾਹੇ ਰੈੱਡ ਗ੍ਰੀਨ ਕੋਈ ਵੀ ਹੋਵੇ, ਡਜ਼ਨਟ ਮੈਟਰ। It means ਉਸ ਜਿਹੜਾ ਪ੍ਰਾਈਸ ਹੈ ਉਸ ਪ੍ਰਾਈਸ ਤੇ ਇੱਕ ਵਾਰ ਉਹ ਸ਼ੇਅਰ ਉੱਪਰ ਗਿਆ, ਉੱਪਰੋਂ ਇੱਕੇ ਦਮ ਰਿਜੈਕਸ਼ਨ ਆਈ ਥੱਲੇ, ਇੱਕੇ ਦਮ ਰਿਜੈਕਸ਼ਨ ਆਈ ਤਾਂ ਹੀ ਇਹ ਲੰਬੀ ਵਿਕ ਬਣੀ, ਰਾਈਟ। ਮੰਨ ਲਓ ਇਹ ਸੌ ਰੁਪਏ ਦਾ ਲੈਵਲ ਹੈ, ਸੌ ਤੋਂ ਇੱਕੇ ਦਮ ਉਹ ਇੱਕ ਸੌ ਦੋ ਇੱਕ ਸੌ ਤਿੰਨ ਵੱਲ ਵਧਿਆ, ਬਟ ਇੱਕ ਸੌ ਤਿੰਨ ਤੋਂ ਇੱਥੋਂ ਇੱਕ ਸੌ ਤਿੰਨ ਤੋਂ ਸ਼ਾਰਪ ਰਿਜੈਕਸ਼ਨ ਆਈ, ਠੀਕ ਹੈ। ਜਦੋਂ ਰਿਜੈਕਸ਼ਨ ਆਈ ਬਾਡੀ ਥੱਲੇ ਛੋਟੀ ਜਿਹੀ ਰਹਿ ਗਈ, ਠੀਕ ਹੈ। ਜੇਕਰ ਰੈੱਡ ਕੈਂਡਲ ਹੋਵੇ ਤਾਂ ਹੋਰ ਵੀ ਵਧੀਆ ਹੈ। ਜੇਕਰ ਰੈੱਡ ਕੈਂਡਲ ਬਣੀ ਹੈ ਕਿਸੇ ਖਾਸ ਰੈਜ਼ਿਸਟੈਂਸ ਤੇ, ਕਿਸੇ ਖਾਸ ਰੈਜ਼ਿਸਟੈਂਸ ਤੇ ਇਸ ਤਰ੍ਹਾਂ ਦੀ ਲੰਬੀ ਵੀ ਕੈਂਡਲ ਬਣੇ, ਆਪਾਂ ਰੈਜ਼ਿਸਟੈਂਸ ਮਾਰਕ ਕਰਦੇ ਹਾਂ। ਮੰਨ ਲਓ ਇਹ ਕੋਈ ਖਾਸ ਲੈਵਲ ਹੈ, ਇਹ ਇੱਕ ਸਪਲਾਈ ਜ਼ੋਨ ਹੈ, ਤੁਸੀਂ ਆਲਰੇਡੀ ਮਾਰਕ ਕੀਤਾ ਹੋਇਆ ਹੈ ਪਹਿਲਾਂ ਹੀ। ਮਾਰਕ ਤੁਸੀਂ ਕਿਵੇਂ ਕੀਤਾ ਕਿ ਇੱਥੋਂ ਪਹਿਲਾਂ ਸ਼ੇਅਰ ਦਾ ਪ੍ਰਾਈਸ ਡਿੱਗਿਆ ਸੀਗਾ, ਠੀਕ ਹੈ, ਸ਼ੇਅਰ ਘੁੰਮਦਾ ਘੁੰਮਦਾ ਦੁਬਾਰਾ ਇਸ ਤਰ੍ਹਾਂ ਦੀਆਂ ਕੈਂਡਲ ਬਣਦੀਆਂ ਬਣਦੀਆਂ, ਠੀਕ ਹੈ, ਇਸ ਤਰ੍ਹਾਂ ਦੀ ਕੈਂਡਲ ਬਣਦੀਆਂ ਬਣਦੀਆਂ ਇਸ ਲੈਵਲ ਤੇ ਚਲਾ ਗਿਆ, ਇੱਥੇ ਜਾ ਕੇ ਇਸ ਤਰ੍ਹਾਂ ਦੀ ਕੈਂਡਲ ਬਣੀ, ਠੀਕ ਹੈ। ਇਹ ਤੁਸੀਂ ਗ੍ਰੀਨ ਮੰਨ ਲਓ ਕਿ ਇਹ ਗ੍ਰੀਨ ਕੈਂਡਲ ਸਨ, ਕੋਈ ਰੈੱਡ ਕੋਈ ਗ੍ਰੀਨ ਕਰਦਾ ਕਰਦਾ ਉੱਪਰ ਗਿਆ। ਜਦੋਂ ਇਸ ਲੈਵਲ ਤੇ ਗਿਆ, ਇੱਥੇ ਜਾ ਕੇ ਇੱਕਦਮ ਇਸ ਤਰ੍ਹਾਂ ਦੀ ਲੰਬੀ ਵਿਕ ਵਾਲੀ ਇਸ ਤਰ੍ਹਾਂ ਦੀ ਕੈਂਡਲ ਬਣ ਗਈ, ਛੋਟੀ ਜਿਹੀ ਬਾਡੀ ਤੇ ਉੱਪਰ ਲੰਬੀ ਵਿਕ ਬਣ ਗਈ। It means ਇਹ ਇੱਕ ਸਪਲਾਈ ਜ਼ੋਨ ਸੀ ਜਿਹੜਾ ਪਹਿਲਾਂ ਤੁਸੀਂ ਮਾਰਕ ਕੀਤਾ ਹੋਇਆ, ਇਹ ਸਪਲਾਈ ਜ਼ੋਨ ਸੀ, ਸਪਲਾਈ ਜ਼ੋਨ।
ਜਦੋਂ ਬਾਇਰ ਇੱਕ ਮੋਮੈਂਟਮ ਨਾਲ ਉੱਪਰ ਜਾ ਰਹੇ ਸਨ, ਉੱਪਰ ਜਾਂਦੇ ਜਾਂਦੇ ਜਿਵੇਂ ਜਿਵੇਂ ਉੱਪਰ ਗਏ, ਉੱਤੇ ਜਾਂਦੇ ਜਾਂਦੇ ਉਹਨਾਂ ਦਾ ਮੋਮੈਂਟਮ ਜਿਹੜਾ ਉਹ ਲੂਜ਼ ਹੋ ਗਿਆ। ਇੱਥੇ ਜਾ ਕੇ ਜਿਹੜੇ ਸੈਲਰ ਸਨ, ਉਹਨਾਂ ਉਹਨਾਂ 'ਚ ਪੋਟੈਂਸ਼ੀਅਲ ਜ਼ਿਆਦਾ ਸੀਗਾ, ਤਾਂ ਕਰਕੇ ਇਸ ਤਰ੍ਹਾਂ ਦੀ ਕੈਂਡਲ ਬਣੀ। ਮਤਲਬ ਜਦੋਂ ਇਸ ਲੈਵਲ ਨੂੰ ਬ੍ਰੇਕ ਕਰਨ ਦੀ ਕੋਸ਼ਿਸ਼ ਕੀਤੀ, ਇਹ ਇੱਕ ਸੌ ਮੰਨ ਲਓ ਇੱਕ ਸੌ ਇੱਕ ਸੌ ਚਾਰ ਪੰਜ ਦਾ ਲੈਵਲ ਹੈ, ਜਦੋਂ ਇੱਕ ਸੌ ਚਾਰ ਦੇ ਲੈਵਲ ਨੂੰ ਬ੍ਰੇਕ ਕਰਨ ਦੀ ਕੋਸ਼ਿਸ਼ ਕੀਤੀ, ਠੀਕ ਹੈ, ਤਾਂ ਉੱਥੋਂ ਸ਼ਾਰਪ ਰਿਜੈਕਸ਼ਨ ਆਈ, ਤਾਂ ਇਸ ਤਰ੍ਹਾਂ ਦੀ ਕੈਂਡਲ ਫਾਰਮੇਸ਼ਨ ਬਣ ਗਈ। ਮਤਲਬ ਜਿਹੜੇ ਸੈਲਰ ਹਨ, ਜਿਹੜੇ ਇੱਥੇ ਸੈਲਰ ਹਨ ਬੈਠੇ ਹੋਏ, ਉਹ ਨਹੀਂ ਚਾਹੁੰਦੇ ਕਿ ਇਹ ਸ਼ੇਅਰ ਇੱਕ ਸੌ ਚਾਰ ਦੇ ਲੈਵਲ ਤੋਂ ਉੱਪਰ ਜਾਵੇ। ਉਹਨਾਂ ਨੂੰ ਇਹਦੀ ਵੈਲਿਊ ਥੱਲੇ ਸਹੀ ਲੱਗਦੀ ਹੈ, ਨਾ ਕਿ ਉੱਪਰ। ਫਿਰ ਤੁਸੀਂ ਕੀ ਕਰ ਸਕਦੇ ਹੋ? ਜਦੋਂ ਇਸ ਤਰ੍ਹਾਂ ਦੀ ਕੈਂਡਲ ਬਣੇ, ਤੁਸੀਂ ਇੱਥੇ ਐਂਟਰੀ ਲੈ ਸਕਦੇ ਹੋ। ਤੁਹਾਡਾ ਸਟਾਪ ਲਾਸ ਇਸ ਵਿਕ ਤੋਂ ਉੱਪਰ ਹੋਏਗਾ। ਤੁਹਾਡਾ ਸਟਾਪ ਲਾਸ ਇੱਥੇ ਸਟਾਪ ਲਾਸ ਲਾ ਕੇ ਤੁਸੀਂ ਇੱਥੇ ਐਂਟਰ ਹੋ ਸਕਦੇ ਹੋ। ਥੱਲੇ ਇੱਕ ਦੋ, ਇੱਕ ਤਿੰਨ, ਜਿੰਨਾ ਵੀ ਤੁਸੀਂ ਰਿਸਕ ਰਿਵਾਰਡ ਫੋਲੋ ਕਰਦੇ ਹੋ, ਉਹਦੇ ਅਕੋਰਡਿੰਗ ਤੁਸੀਂ ਟ੍ਰੇਡ ਲੈ ਸਕਦੇ ਹੋ। ਬਟ ਜਿਹੜੀ ਪਹਿਲੀ ਕੰਡੀਸ਼ਨ ਯਾਦ ਰਵੇ ਕਿ ਇਹ ਚੀਜ਼ ਬਣੇ ਕਿੱਥੇ? ਕਿਸੇ ਖਾਸ ਸਪਲਾਈ ਜ਼ੋਨ ਜਾਂ ਰੈਜ਼ਿਸਟੈਂਸ ਦੇ ਉੱਪਰ ਹੀ ਇਹ ਚੀਜ਼ ਬਣੇ। ਇਹ ਚੀਜ਼ ਸ਼ੇਅਰ 'ਚ ਵੀ ਬਣ ਇਹ ਇਹ ਵਾਲੀ ਕੈਂਡਲ ਜਿਹੜੀ ਹੈ, ਇਹ ਕਿਸੇ ਪਾਰਟਿਕੂਲਰ ਸ਼ੇਅਰ ਪ੍ਰਾਈਸ ਸ਼ੇਅਰ 'ਚ ਵੀ ਬਣ ਸਕਦੀ ਹੈ, ਕਿਸੇ ਸਟਾਕ ਦੀ ਗੱਲ ਕਰ ਰਿਹਾ ਮੈਂ, ਜਾਂ ਕਿਸੇ ਨਿਫਟੀ, banknifty ਇੰਡੈਕਸ ਦੇ ਵਿੱਚ ਵੀ ਬਣ ਸਕਦੀ ਹੈ, ਕਮੋਡਿਟੀ 'ਚ ਟ੍ਰੇਡਿੰਗ ਕਰਦੇ ਹੋ ਉੱਥੇ ਵੀ ਬਣ ਸਕਦੀ ਹੈ, ਕਿਤੇ ਵੀ ਇਹ ਚੀਜ਼ ਬਣ ਸਕਦੀ ਹੈ। ਬਟ ਸਿਗਨਲ ਕੀ ਹੈ ਕਿ ਇੱਥੇ ਜਿਹੜਾ ਮੋਮੈਂਟਮ ਹੈ ਹੁਣ ਕਿਹਦੇ ਹੱਥ 'ਚ ਆ ਗਿਆ? ਉਹ ਉਹ ਬੀਅਰ ਦੇ ਹੱਥ 'ਚ ਆ ਗਿਆ। ਬੀਰਿਸ਼ ਜਿਹੜੇ ਨੇ, ਜਿਹੜੇ ਇੱਥੇ ਸੈਲਰ ਬੈਠੇ ਨੇ, ਉਹ ਇੱਥੇ ਜ਼ਿਆਦਾ ਐਕਟਿਵ ਨੇ ਬਾਇਰ ਨਾਲੋਂ। ਉਹ ਛੇਤੀ ਕਿਤੇ ਪ੍ਰਾਈਸ ਨੂੰ ਉੱਪਰ ਨਹੀਂ ਜਾਣ ਦੇਣਗੇ। ਤੁਹਾਡੀ ਐਂਟਰੀ ਨਿਚਲੀ ਸਾਈਡ ਦੀ ਹੋਣੀ ਚਾਹੀਦੀ ਹੈ, ਇਸ ਤਰ੍ਹਾਂ ਦੀ ਉੱਪਰ ਸਾਈਡ ਲੰਬੀ ਵਿਕ ਕੈਂਡਲ ਦੇ ਨਾਲ। ਹੁਣ ਅਗਲੀ ਗੱਲ, ਜੇ ਜੇ ਇਹੀ ਵਿਕ ਨਿਚਲੀ ਸਾਈਡ ਹੋਵੇ ਤਾਂ ਮੰਨ ਲਓ ਮੰਨ ਲਓ ਜੇ ਇਹੀ ਵਿਕ ਥੱਲੇ ਆਉਂਦੇ ਆਉਂਦੇ ਕੋਈ ਪ੍ਰਾਈਸ ਡਿੱਗਦਾ ਡਿੱਗਦਾ, ਇਸ ਤਰ੍ਹਾਂ ਪ੍ਰਾਈਸ ਡਿੱਗਦਾ ਆ ਰਿਹਾ, candles ਬਣ ਰਹੀਆਂ ਨੇ, ਕੈਂਡਲ ਸਮਝੋ ਕਿ ਕੈਂਡਲ ਹੈ, ਥੱਲੇ ਇੱਕ ਡਿਮਾਂਡ ਜ਼ੋਨ ਹੈ। ਡਿਮਾਂਡ ਜ਼ੋਨ ਤੁਸੀਂ ਆਲਰੇਡੀ ਪਹਿਲਾਂ ਮਾਰਕ ਕੀਤਾ ਹੋਇਆ ਹੈ। Demand zone demand zone demand zone ਕੀ ਹੈ? ਜਿੱਥੋਂ ਪਹਿਲਾਂ ਇਹਨੇ ਬਾਉਂਸ ਕੀਤਾ ਸੀ, ਇਸ ਜਗ੍ਹਾ ਤੋਂ ਬਾਉਂਸ ਕੀਤਾ ਸੀ, ਠੀਕ ਹੈ, ਇੱਥੋਂ ਬਾਇੰਗ ਆਈ ਸੀਗੀ ਇੱਕਦਮ। ਇਹ ਮੰਨ ਲਓ ਸੌ ਰੁਪਏ ਦਾ ਲੈਵਲ ਹੈ। ਉੱਪਰੋਂ ਦੁਬਾਰਾ ਜਦੋਂ ਡਿੱਗਦਾ ਡਿੱਗਦਾ ਉਸੇ ਲੈਵਲ ਤੇ ਆਇਆ, ਤੁਸੀਂ ਆਲਰੇਡੀ ਏਰੀਆ ਮਾਰਕ ਕੀਤਾ ਹੋਇਆ ਹੈ ਕਿ ਇੱਥੋਂ ਪਹਿਲਾਂ ਉੱਪਰ ਗਿਆ ਸੀ, ਦੁਬਾਰਾ ਹੁਣ ਇੱਥੋਂ ਫਿਰ ਉੱਪਰ ਮੁੜੇਗਾ। ਹੁਣ ਇੱਥੇ ਆ ਕੇ ਜੇਕਰ ਇਹਨੂੰ ਤੋੜਨ ਦੀ ਕੋਸ਼ਿਸ਼ ਕਰਨ ਦੇ ਚੱਕਰ 'ਚ ਇੱਥੇ ਲੌਂਗ ਵਿਕ ਬਣਦੀ ਹੈ, ਥੱਲੇ ਲੰਬੀ ਵਿਕ ਤੇ ਉੱਪਰ ਬਾਡੀ ਬਣ ਜਾਂਦੀ ਹੈ। ਇਸ ਜਗ੍ਹਾ ਤੇ ਬਾਡੀ ਉੱਪਰ ਬਣ ਜਾਂਦੀ ਹੈ। ਮੰਨ ਲਓ ਇਹ ਗ੍ਰੀਨ ਬਾਡੀ ਹੈ, ਹਲਕੀ ਰੈੱਡ ਵੀ ਹੋਵੇ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਥੱਲੇ ਜਿਹੜੀ ਵਿਕ ਹੈ ਉਹ ਲੰਬੀ ਹੋਣੀ ਚਾਹੀਦੀ ਹੈ। ਇਹ ਵਿਕ ਕਿਉਂ ਬਣੀ? ਇਹ ਵਿਕ ਤਾਂ ਬਣੀ, ਜਿਹੜੇ ਸੈਲਰ ਸਨ ਐਕਟਿਵ ਸਨ, ਉੱਪਰੋਂ ਆ ਰਹੇ ਸਨ, ਇੱਥੇ ਆਉਂਦੇ ਆਉਂਦੇ ਉਹਨਾਂ ਦਾ ਮੋਮੈਂਟਮ ਜਿਹੜਾ ਉਹ ਲੂਜ਼ ਹੋ ਗਿਆ। ਇੱਥੇ ਜਦੋਂ ਉਹਨਾਂ ਨੇ ਕੋਸ਼ਿਸ਼ ਕੀਤੀ ਇਸ ਲੈਵਲ ਨੂੰ ਬ੍ਰੇਕ ਕਰਨ ਦੀ, ਇੱਥੇ ਜਿਹੜੇ ਆਲਰੇਡੀ ਪਹਿਲਾਂ ਆਰਡਰ ਲੱਗੇ ਹੋਏ ਸਨ ਸੌ ਰੁਪਏ ਤੇ, ਜਿਹੜੇ ਪਹਿਲਾਂ ਇੱਥੇ ਬਾਇਰ ਅਵੇਲੇਬਲ ਸਨ, ਉਹਨਾਂ ਨੇ ਥੱਲੋਂ ਪੁਸ਼ ਕੀਤਾ ਪ੍ਰਾਈਸ ਨੂੰ, ਥੱਲੇ ਆਇਆ, ਇੱਥੋਂ ਪੁਸ਼ ਕੀਤਾ, ਉਹਨਾਂ ਦੇ ਆਰਡਰ ਸਾਰੇ ਜਿਹੜੇ ਲੱਗੇ ਆਲਰੇਡੀ ਲੱਗੇ ਸਨ, ਉਹ ਸਾਰੇ ਇੱਥੇ ਕਲਿੱਕ ਹੋ ਗਏ ਤੇ ਪ੍ਰਾਈਸ ਨੇ ਓਪਨਿੰਗ ਕਿੱਥੇ ਦਿੱਤੀ? ਇਸ ਤੋਂ ਉੱਪਰ ਜਾ ਕੇ। It means ਲੰਬੀ ਵਿਕ ਨਿਸ਼ਾਨੀ ਕਾਹਦੀ ਹੈ? ਥੱਲੜੀ ਸਾਈਡ ਲੰਬੀ ਵਿਕ ਨਿਸ਼ਾਨੀ ਕਾਹਦੀ ਹੈ? ਕਿ ਥੱਲੇ ਬਾਇਰ ਜਿਹੜੇ ਹਨ ਉਹ ਮੌਜੂਦ ਹਨ। ਤੁਸੀਂ ਕੀ ਕਰਨਾ ਹੈ? ਇਸ ਜਗ੍ਹਾ ਤੇ ਤੁਹਾਡਾ ਸਟਾਪ ਲਾਸ, ਇਸ ਜਗ੍ਹਾ ਤੋਂ ਥੱਲੇ ਥੋੜ੍ਹਾ ਜਿਹਾ ਦੂਰ ਸਟਾਪ ਲਾਸ ਹੋਵੇ, ਬਿਲਕੁਲ ਨਾਲ ਨਹੀਂ, ਥੋੜ੍ਹਾ ਜਿਹਾ ਦੂਰ ਹੋਵੇ, ਤੇ ਇੱਥੇ ਤੁਹਾਡੀ ਐਂਟਰੀ ਉੱਪਰ ਸਾਈਡ ਇੱਕ ਟੂ ਘੱਟੋ ਘੱਟ ਇੱਕ ਟੂ ਪਲਾਨ ਕਰੋ ਰਿਸਕ ਮੈਨੇਜਮੈਂਟ ਦੇ ਵਿੱਚ। ਮਤਲਬ ਇੱਥੇ ਸਟਾਪ ਲਾਸ ਲਾਵੋ, ਜਿਹੜਾ ਤੁਹਾਡਾ ਪ੍ਰੋਫਿਟ ਹੈ ਇਸ ਏਰੀਏ ਤੋਂ ਡਬਲ ਹੋਣਾ ਚਾਹੀਦਾ ਹੈ। ਜਿਵੇਂ ਇਹ ਇਹ ਏਰੀਆ ਸਟਾਪ ਲਾਸ ਹੈ ਤੁਹਾਡਾ ਇੰਨਾ, ਤੇ ਜਿਹੜਾ ਤੁਹਾਡਾ ਪ੍ਰੋਫਿਟ ਹੈ ਇਸ ਤੋਂ ਡਬਲ ਹੋਣਾ ਚਾਹੀਦਾ, ਇੱਕ ਟੂ। ਜਾਵੇ ਹਜ਼ਾਰ ਆਵੇ ਦੋ ਹਜ਼ਾਰ, ਜਾਵੇ ਸੌ ਰੁਪਈਆ ਆਉਣ ਦੋ ਸੌ ਰੁਪਈਆ। ਇਹ ਤੁਹਾਡੀ ਕਪੈਸਿਟੀ ਹੈ ਕਿ ਤੁਸੀਂ ਕਿੰਨਾ ਫੰਡ ਯੂਜ਼ ਕਰ ਰਹੇ ਹੋ। ਤੁਹਾਡੇ ਲਈ ਦਸ ਹਜ਼ਾਰ ਕਿਸੇ ਲਈ ਬਹੁਤ ਹੈ, ਕਿਸੇ ਲਈ ਇੱਕ ਲੱਖ ਵੀ ਕੁਝ ਨਹੀਂ ਹੈ, ਕਿਸੇ ਲਈ ਹਜ਼ਾਰ ਬਹੁਤ ਹੈ, ਕਿਸੇ ਲਈ ਸੌ ਰੁਪਈਆ ਵੀ ਕੁਝ ਨਹੀਂ। ਇਸ ਤਰ੍ਹਾਂ ਮਤਲਬ ਆਪਦੀ ਆਪਦੀ ਇਹ ਕਪੈਸਿਟੀ ਹੈ ਕਿ ਤੁਸੀਂ ਕਿੰਨਾ ਕੁ ਲੋਸ ਬੀਅਰ ਕਰ ਸਕਦੇ ਹੋ। ਸੋ ਇਹ ਆ ਕਿ ਜਿਹੜੀ ਮੇਨ ਚੀਜ਼ ਹੈ ਉਹ ਇਹ ਹੈ ਕਿ ਕੈਪੀਟਲ ਜਿੰਨੀ ਮਰਜ਼ੀ ਤੁਸੀਂ ਯੂਜ਼ ਕਰੋ, ਬਟ ਸਟਾਪ ਲਾਸ ਤੇ ਇਸ ਤਰ੍ਹਾਂ ਦੀ ਕੈਂਡਲ ਫਾਰਮੇਸ਼ਨ ਤੁਸੀਂ ਖਾਸ ਜਗ੍ਹਾ ਤੇ ਡਿਮਾਂਡ ਜ਼ੋਨ ਤੇ ਜੇ ਤੁਸੀਂ ਵੇਖੋਗੇ ਤਾਂ ਤੁਹਾਡੀ ਐਂਟਰੀ ਜਿਹੜੀ ਹੈ ਕਿਤੇ ਨਾ ਕਿਤੇ ਪ੍ਰੋਬੈਬਿਲਿਟੀ ਆਫ ਵਿਨਿੰਗ ਤੁਹਾਡੀ ਵੱਧ ਜਾਏਗੀ, ਤੁਹਾਡੇ ਤੁਹਾਡੀ ਡਾਇਰੈਕਸ਼ਨ 'ਚ ਜਾਣ ਦਾ ਜਿਹੜਾ ਸ਼ੇਅਰ ਦੇ ਚਾਂਸਸ ਨੇ ਉਹ ਵੱਧ ਜਾਣਗੇ। ਹੁਣ ਇਹਨੂੰ ਇਸ ਕੈਂਡਲ ਨੂੰ ਤੁਸੀਂ ਚਾਹੇ ਹੈਮਰ ਕੈਂਡਲ ਕਹਿ ਲਓ, ਚਾਹੇ ਤੁਸੀਂ ਉਹਨੂੰ ਕੋਈ ਡਰੈਗਨ ਫਲਾਈ ਕਹਿੰਦੇ ਹਨ, ਹੈਮਰ ਕਹਿੰਦੇ ਹਨ, ਹੈਂਗਿੰਗ ਮੈਨ ਕਹਿੰਦੇ ਹਨ, ਉੱਪਰ ਬਣ ਜੇ ਹੈਂਗਿੰਗ ਮੈਨ ਕਹਿੰਦੇ ਹਨ, ਥੱਲੇ ਬਣ ਜੇ ਹੈਮਰ ਕਹਿੰਦੇ ਨੇ, ਇਹੋ ਜਿਹੇ ਕੁਛ ਨਾਮ ਦਿੱਤੇ ਜਾਂਦੇ ਹਨ। ਬਟ ਮੈਂ ਆਹ ਨਾਮ ਨੂਮ ਦੇ ਚੱਕਰ 'ਚ ਨਹੀਂ ਵੜਦਾ, ਮੈਂ ਸਿਰਫ ਲੌਜਿਕ ਵੇਖਣ ਦੀ ਕੋਸ਼ਿਸ਼ ਕਰਦਾ ਕਿ ਲੌਜਿਕ ਕੀ ਹੈ, ਇਹ ਕੈਂਡਲ ਕਿਉਂ ਬਣ ਰਹੀ ਹੈ। ਸਿਰਫ ਮੈਂ ਮੈਂ ਕਦੀ ਮੈਂ ਕੈਂਡਲ ਨੂੰ ਕੈਂਡਲ ਵੀ ਨਹੀਂ ਸਮਝਦਾ, ਮੈਂ ਕੈਂਡਲ ਨੂੰ ਇਹ ਸਮਝਦਾ ਕਿ ਇੱਥੇ ਬਹੁਤ ਜ਼ਿਆਦਾ ਲੋਕ ਬੈਠੇ ਸਨ, ਇੱਥੇ ਬਾਇਰ ਬੈਠੇ ਹਨ, ਇੱਥੇ ਸੈਲਰ ਬੈਠੇ ਹਨ, ਉਹਨਾਂ ਨੇ ਐਂ ਕੀਤਾ। ਮਤਲਬ ਇੱਕ ਕੈਂਡਲ ਨੂੰ ਮੈਂ ਇੱਕ ਲੋਕਾਂ ਦੇ ਰੂਪ ਦੇ ਵਿੱਚ ਹੀ ਵਹਿਣਾ, ਇੱਕ ਆਰਡਰਸ ਦੇ ਰੂਪ ਦੇ ਵਿੱਚ ਹੀ ਵਹਿਣਾ ਕਿ ਇੱਥੇ ਇੰਨੇ ਆਰਡਰ ਕਲਿੱਕ ਹੋ ਗਏ ਹੋਣਗੇ ਤਾਂ ਕਰਕੇ ਇਹੋ ਜਿਹੀ ਕੈਂਡਲ ਬਣ ਗਈ ਹੈ। ਸੋ ਸਿੰਪਲ ਤੁਸੀਂ ਵੀ ਇਹ ਚੀਜ਼ ਵਰਤ ਸਕਦੇ ਹੋ, ਬਹੁਤ ਸਿੰਪਲ ਜਿਹਾ ਤਰੀਕਾ ਹੈ ਕਿ ਜੇ ਲੰਬੀ ਵਿਕ ਬਣ ਜੇ ਥੱਲੇ ਤਾਂ ਸਮਝੋ ਥੱਲੇ ਬਾਇਰ ਹਨ, ਉੱਪਰਲੀ ਸਾਈਡ ਤੇ ਲੰਬੀ ਵਿਕ ਬਣ ਜੇ ਸਮਝੋ ਉੱਪਰ ਖਾਸ ਜਗ੍ਹਾ ਦੇ ਉੱਪਰ ਬਣੇ ਤਾਂ ਸਮਝੋ ਸੈਲਰ ਹਨ। ਸੋ ਦੋਸਤੋ, ਇਹ ਸੀ ਆਪਣੀ ਤੀਜੀ ਕੈਂਡਲ। ਪਹਿਲੀ ਸੀ ਡੋਜ਼ੀ, ਦੂਜੀ ਸੀ ਇਨਗਲਫਿੰਗ, ਤੀਜੀ ਲੌਂਗ ਵਿਕ। ਸਿਰਫ ਤਿੰਨ ਕੈਂਡਲ ਹੀ ਆਪਾਂ ਯੂਜ਼ ਕਰਦੇ ਹਾਂ। ਤੁਹਾਡੀ ਇੱਛਾ ਹੈ ਤੁਸੀਂ ਇਕੱਲੀ ਲੌਂਗ ਵਿਕ ਦੇ ਬੇਸ ਤੇ ਵੀ ਕੰਮ ਕਰ ਸਕਦੇ ਹੋ, ਤੁਸੀਂ ਇਕੱਲੀ ਇਨਗਲਫਿੰਗ ਦੇ ਬੇਸ ਤੇ ਵੀ ਕੰਮ ਕਰ ਸਕਦੇ ਹੋ, ਤੁਸੀਂ ਡੋਜ਼ੀ ਦੇ ਬੇਸ ਤੇ ਵੀ ਕੰਮ ਕਰ ਸਕਦੇ ਹੋ, ਬਟ ਮੇਨ ਪੁਆਇੰਟ ਦੇ ਉੱਤੇ ਹੀ ਬਣਨ ਬਸ ਤਾਂ ਹੀ ਉਹਨੂੰ ਇੰਪੋਰਟੈਂਸ ਦਿਆ ਜੇ, ਅਦਰਵਾਈਜ਼ ਇੰਪੋਰਟੈਂਸ ਦੇਣ ਦੀ ਲੋੜ ਨਹੀਂ, ਨਾਮ ਯਾਦ ਰੱਖਣ ਦੀ ਕੋਈ ਲੋੜ ਨਹੀਂ। ਜਸਟ ਤੁਹਾਨੂੰ ਲੌਜਿਕ ਉਹਦੇ ਪਿੱਛੇ ਉਹਦੇ ਪਿੱਛੇ ਲੌਜਿਕ ਕੀ ਹੈ ਇਹ ਪਤਾ ਹੋਣਾ ਚਾਹੀਦਾ ਹੈ। ਜੇ ਮੇਰੀ ਇਹ ਵੀਡੀਓ ਤੁਹਾਨੂੰ ਦੋਸਤੋ ਸਹੀ ਲੱਗੀ ਹੈ, ਕੋਈ ਸਿੱਖਣ ਨੂੰ ਮਿਲਿਆ ਹੈ, ਤਾਂ ਮੇਰੀ ਇਹ ਵੀਡੀਓ ਸ਼ੇਅਰ ਵੀ ਕਰਿਆ ਜੇ ਆਪਦੇ ਦੋਸਤਾਂ ਮਿੱਤਰਾਂ ਦੇ ਨਾਲ, ਤਾਂ ਕਿ ਉਹ ਵੀ ਇਸ ਚੀਜ਼ ਦਾ ਫਾਇਦਾ ਚੱਕ ਸਕਣ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਪਣੀਆਂ ਆਉਣ ਵਾਲੀਆਂ ਵੀਡੀਓ ਕੰਪਲੀਟ ਟੈਕਨੀਕਲ ਦੇ ਉੱਪਰ ਹੀ ਆਉਣਗੀਆਂ, A to Z, support, resistance, right, risk management, right, ਟ੍ਰੈਂਡ ਲਾਈਨ, ਤੇ ਉਸ ਤੋਂ ਬਾਅਦ ਜਿਹੜੇ ਆਪਾਂ ਗੱਲ ਕਰਦੇ ਹਾਂ ਟ੍ਰੈਂਡ ਲਾਈਨ ਹੋ ਗਿਆ, ਪ੍ਰਾਇਮਰੀ ਟ੍ਰੈਂਡ ਕੀ ਹੁੰਦਾ ਹੈ, ਸੈਕੰਡਰੀ ਟ੍ਰੈਂਡ ਕੀ ਹੁੰਦਾ ਹੈ, ਸਟਾਪ ਲਾਸ ਕਿੰਨੇ ਪੁਆਇੰਟ ਦਾ ਹੋਣਾ ਚਾਹੀਦਾ ਹੈ ਤੁਹਾਡਾ। ਸਭ ਤੋਂ ਇੰਪੋਰਟੈਂਟ ਜਿਹੜੀ ਚੀਜ਼ ਆਪਾਂ ਅੱਗੇ ਪਲਾਨ ਕਰਾਂਗੇ, ਘੱਟੋ ਘੱਟ ਪੰਜ ਦਸ ਵੀਡੀਓ ਆਉਣਗੀਆਂ, ਉਹ ਵੀਡੀਓ ਆਉਣਗੀਆਂ ਟ੍ਰੇਡਿੰਗ ਸਾਈਕੋਲੋਜੀ ਉੱਤੇ, ਜੋ ਕਿ ਸਭ ਤੋਂ ਇੰਪੋਰਟੈਂਟ ਪਾਰਟ ਹੈ ਮਾਰਕੀਟ ਦਾ। ਇਹ ਸਟੱਡੀ ਤੇ ਸਿਰਫ ਪੱਚੀ ਤੋਂ ਤੀਹ ਪਰਸੈਂਟ ਮੰਨਦਾ ਹਾਂ ਮੈਂ। ਜਿਹੜਾ ਸਭ ਤੋਂ ਔਖਾ ਪਾਰਟ ਹੈ ਉਹ ਇਮੋਸ਼ਨ ਨੂੰ ਹੈਂਡਲ ਕਰਨਾ, ਆਪਦੇ ਇਮੋਸ਼ਨ ਨੂੰ ਆਪਾਂ ਕਿਵੇਂ ਹੈਂਡਲ ਕਰਨਾ ਹੈ, ਆਪਦੇ ਫੀਅਰ ਤੇ, ਕੌਨਫੀਡੈਂਸ ਤੇ ਜਾਂ ਆਪਣੀ ਪੇਸ਼ੈਂਸ ਤੇ ਕਿਵੇਂ ਵਰਕ ਕਰਨਾ ਹੈ, ਅਫਰਮੇਸ਼ਨਸ ਕਿਵੇਂ ਯੂਜ਼ ਕਰ ਸਕਦੇ ਹੋ, ਮੈਡੀਟੇਸ਼ਨ ਤੁਸੀਂ ਕਿਵੇਂ ਕਰ ਸਕਦੇ ਹੋ, ਕਿਹੜੀਆਂ ਤੁਹਾਨੂੰ ਬੁੱਕਸ ਪੜ੍ਹਨੀਆਂ ਚਾਹੀਦੀਆਂ ਹਨ, ਕਿਹੜੀਆਂ ਬੁੱਕਸ ਸੈਲਫ ਹੈਲਪ ਬੁੱਕਸ ਪੜ੍ਹਨੀਆਂ ਚਾਹੀਦੀਆਂ ਹਨ ਟ੍ਰੇਡਿੰਗ ਵਾਸਤੇ, ਜਾਂ ਟ੍ਰੇਡਿੰਗ ਨੂੰ ਲੈ ਕੇ ਜੋ ਵੀ ਆਪਾਂ ਫਿਊਚਰ 'ਚ ਕਾਫੀ ਕੁਝ ਮੈਂ ਪਲਾਨ ਕੀਤਾ ਹੈ, ਵੀਡੀਓਜ਼ ਆਉਣਗੀਆਂ ਸਟੈਪ ਬਾਈ ਸਟੈਪ। ਸੋ ਕੋਈ ਵੀ ਵੀਡੀਓ ਤੁਹਾਡੇ ਤੋਂ ਮਿਸ ਨਾ ਹੋਵੇ, ਤਾਂ ਕਰਕੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਕਰਕੇ ਆਪਦੇ ਜਿਹੜੇ ਯੂਜ਼ਫੁਲ ਵਿਊ ਮੈਨੂੰ ਜ਼ਰੂਰ ਦਿਆ ਕਰੋ ਕਿ ਕਿਵੇਂ ਲੱਗਦੀਆਂ ਹਨ ਤੁਹਾਨੂੰ ਮੇਰੀ ਵੀਡੀਓ ਤੇ ਮੈਨੂੰ ਹੋਰ ਕੋਈ ਚੇਂਜਸ ਕਰਨੇ ਚਾਹੀਦੇ ਹਨ ਜਾਂ ਮੇਰੀ ਇਹ ਲੈਂਗੁਏਜ, ਮੇਰੇ ਦੱਸਣ ਦਾ ਤਰੀਕਾ ਤੁਹਾਨੂੰ ਸਹੀ ਲੱਗਦਾ ਹੈ। ਧੰਨਵਾਦ ਆਪਦਾ ਸਮਾਂ ਦੇਣ ਵਾਸਤੇ।